ਪੰਜਾਬ ਕੇਸਰੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ-ਬਹੁਤ ਸਵਾਗਤ ਕਰਨੀ ਹੈ। ਦਰਸ਼ਕੋ, ਅੱਜ ਇੱਕ ਖਾਸ ਗੱਲਬਾਤ ਲਈ, ਇੱਕ ਖਾਸ ਚੀਜ਼ ਦੀ ਡਿਸਕਸ਼ਨ ਲਈ Amandeep Hospital ਪਹੁੰਚ ਚੁੱਕੇ ਹਾਂ, ਜਿੱਥੇ ਕਿ ਸਾਡੇ ਨਾਲ consultant surgeon surgical oncologist doctor Shashank ਮੌਜੂਦ ਨੇ। ਬਹੁਤ-ਬਹੁਤ ਸਵਾਗਤ ਹੈ ਸਰ ਤੁਹਾਡਾ ਪੰਜਾਬ ਕੇਸਰੀ ਤੇ।
Thank you, madam, thank
sir, ਅਸੀਂ ਬਹੁਤ ਤਾਰੀਫ ਸੁਣੀ ਹੈ ਤੁਹਾਡੀ ਤੇ ਅੱਜ ਅਸੀਂ ਦੋ ਦੋ ਕੇਸ ਅਸੀਂ ਸੁਣੇ ਜਿਹੜੇ ਕਿ ਤੁਸੀਂ ਬਹੁਤ ਹੀ ਅ, ਵਧੀਆ ਤੇ ਬਹੁਤ ਹੀ ਸ਼ਾਰਟ ਟਾਈਮ ਸਪੈਨ 'ਚ ਉਹਨਾਂ ਨੂੰ ਬਿਲਕੁਲ ਅ, ਵਧੀਆ ਤਰੀਕੇ ਨਾਲ ਉਹਨਾਂ ਦੀ ਜਿਹੜੀ ਰਿਕਵਰੀ ਕਰ ਦਿੱਤੀ ਹੈ। We really want to congratulate you for that.
Thank you, thank you.
So sir, we want to know ਕਿ ਇਹ ਕਿਹੜੀ ਸਟੇਜ ਤੇ ਤੁਹਾਡੇ ਕੋਲ ਪਹੁੰਚੇ ਸੀ ਪੇਸ਼ੈਂਟ ਜਿਹੜੇ ਹੈਗੇ ਹੈ ਤੇ ਕਿੱਦਾਂ ਕਿੱਦਾਂ ਇਹਨਾਂ ਦੇ ਪ੍ਰੋਸੀਜਰ ਚੱਲੇ ਔਰ ਲੋਕੀ ਜਿਹੜੇ ਡਰਦੇ ਉਸ ਬਾਰੇ ਵੀ ਜਾਣਨਾ ਚਾਹਾਂਗੇ।
ਸੋ ਬੇਸਿਕਲੀ ਦੋਨੋਂ ਜਿਹੜੇ ਕੈਂਸਰ ਬਾਰੇ ਜਿਹੜੀ ਆਪਾਂ ਗੱਲ ਕਰ ਰਹੇ ਨਾ, ਦੋਨੋਂ ਬੜੇ different different type of cancer ਸੀਗੇ। ਇੱਕ ਫੂਡ ਪਾਈਪ ਦਾ ਕੈਂਸਰ ਹੈ ਅ, ਜੋ ਕਿ ਥਰਡ ਸਟੇਜ 'ਚ ਸਾਡੇ ਕੋਲ ਪਹੁੰਚਿਆ ਸੀਗਾ।
ਜੀ ਜੀ ਥਰਡ ਸਟੇਜ 'ਚ?
ਹਾਂ, ਐਂਡ ਇੱਕ ਗੱਲ ਤੁਸੀਂ ਬੜੀ ਵਧੀਆ ਕੀਤੀ ਹੈ ਕਿ ਉਹਨਾਂ ਦੀ ਰਿਕਵਰੀ ਬੜੀ ਫਾਸਟ ਹੋਈ ਹੈ। That's what I want to you know ਥੋੜਾ ਜਿਹਾ ਸਟ੍ਰੈਸ ਦੇਣਾ ਚਾਹੁੰਦਾ ਕਿ ਜ਼ਰੂਰੀ ਨਹੀਂ ਹੈ ਕਿ ਜੇ ਬਹੁਤ ਜ਼ਿਆਦਾ ਬਿਮਾਰੀ ਹੈ ਐਂਡ ਰਿਕਵਰੀ ਪੇਸ਼ੈਂਟ ਨਹੀਂ ਹੁੰਦਾ ਨਾ।
ਬਿਲਕੁਲ ਜੀ ਬਿਲਕੁਲ।
ਸਾਡੇ ਇੱਥੇ ਤਬਕੇ 'ਚ ਪ੍ਰੋਬਲਮ ਇਹ ਹੈ ਕਿ ਅਸੀਂ ਸੋਚਦੇ ਹਾਂ ਕੈਂਸਰ ਦੀ ਟਰੀਟਮੈਂਟ ਹੋ ਗਈ ਤੇ ਠੀਕ ਉੱਠਣਾ ਨਹੀਂ ਹੈ।
ਜੀ ਜੀ ਜੀ
ਸੋ ਜਿਹੜਾ ਥਰਡ ਸਟੇਜ ਦਾ ਫੂਡ ਪਾਈਪ ਦਾ ਕੈਂਸਰ ਸੀ, ਅਸੀਂ ਅ, ਛਾਤੀ 'ਚ, ਪੇਟ ਦੇ ਵਿੱਚ ਤੇ ਗਲੇ ਵਿੱਚ ਤਿੰਨੋਂ ਸਾਈਡ ਦੂਰਬੀਨ ਪਾ ਕੇ ਅਸੀਂ ਆਪਰੇਟ ਕੀਤਾ ਹੈ, ਕੋਈ ਚੀਰਾ ਨਹੀਂ ਮਾਰਿਆ ਐਂਡ ਦੂਰਬੀਨ ਦੇ ਨਾਲ ਹੀ ਸਾਰਾ ਰਿਕਵਰੀ ਹੋਇਆ।
ਜੀ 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 ਉਹ
ਐਂਡ ਪੇਸ਼ੈਂਟ ਮੂੰਹ ਰਾਹੀਂ ਫੂਡ ਪਾਈਪ ਪੂਰੀ ਕੱਢਣ ਤੋਂ ਬਾਅਦ ਵੀ ਮੂੰਹ ਰਾਹੀਂ ਦਸ ਦਿਨ 'ਚ ਰੋਟੀ ਖਾ ਰਿਹਾ ਸੀਗਾ।
ਵਾਹ ਵਾਹ, great.
ਹੁਣ ਉਹ ਫੁੱਲ ਡਾਈਟ ਖਾ ਰਿਹਾ, ਫੁਲਕਾ and everything is. And second ਜਿਹੜਾ ਕੇਸ ਸੀਗਾ, that is, I would call it as a stage, ਜੇ ਗੱਲ ਕਰਾਂਗੇ ਤੇ it was a fourth stage, but it was only in the abdomen, ਪੇਟ ਦੇ ਵਿੱਚ ਹੀ ਸੀਗਾ ਫੈਲਿਆ ਹੋਇਆ।
Oh my God. ਜੀ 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 ਜੀ
ਬਟ ਉਹ ਕੈਂਸਰ ਦੀ ਜਿਹੜੀ ਸ਼ਕਤੀ ਸੀਗੀ, ਉਹ ਬਹੁਤ ਘੱਟ ਸੀਗੀ।
ਓਕੇ।
ਉਹਦੇ ਵਿੱਚ ਕੀਮੋ ਨਹੀਂ ਕੰਮ ਕਰਦੀ, ਉਹਦੇ ਵਿੱਚ ਕੋਈ ਕਿਰਨਾਂ ਕੰਮ ਨਹੀਂ ਕਰਦੀਆਂ, ਉਹਦੇ ਵਿੱਚ ਸਰਜਰੀ ਕੰਮ ਕਰਦੀ ਹੈ। ਬਟ ਸਰਜਰੀ ਐਵੇਂ ਦੀ ਹੋਣੀ ਚਾਹੀਦੀ ਹੈ ਕਿ ਪੂਰੀ ਪੇਟ ਦੀ ਲੇਅਰ, ਉਹ ਲਾਰਜ ਇੰਟੈਸਟਾਈਨ ਸਾਰੀ ਕੱਢਣੀ ਪੈਂਦੀ ਹੈ।
ਜੀ
ਉਹ ten hours to twelve hours surgery ਹੈ।
ਓਕੇ।
ਤਾਂ ਉਹ ਜੇ ਸਰਜਰੀ ਕਰ ਲੈਂਦੇ ਤਾਂ ਪੇਸ਼ੈਂਟ ਕਿਉਰ ਹੋ ਜਾਂਦਾ। ਸੋ ਪਹਿਲਾਂ ਤਾਂ ਉਹਦੇ ਬਾਰੇ ਨੌਲੇਜ ਹੋਣਾ ਚਾਹੀਦਾ ਹੈ and second, patient, like you said, recovery recovery ਹੋਣਾ ਬਹੁਤ ਜ਼ਰੂਰੀ ਹੈ।
ਜੀ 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 ਬਿਲਕੁਲ ਬਿਲਕੁਲ।
ਐਂਡ ਪੇਸ਼ੈਂਟ ਨੂੰ ਵੀ ਸਮਝਣਾ ਪੈਂਦਾ ਹੈ ਕਿ ਯਾਰ ਇੰਨਾ ਵੱਡੀ ਸਰਜਰੀ ਹੈ ਤੇ it will take time, but actually they recover and we have the proof here.
Actually, we uh, got to talk to uh, the patients. They were saying ਕਿ ਤੁਸੀਂ ਉਹਨਾਂ ਨੂੰ ਬਹੁਤ ਹੀ ਫੈਮਿਲੀ ਐਟਮੋਸਫੇਅਰ ਦਿੱਤਾ, ਉਹਨਾਂ ਨੂੰ ਕਿਸੇ ਤਰ੍ਹਾਂ ਨਾਲ ਡਰਾਇਆ ਨਹੀਂ, because ਸਭ ਤੋਂ ਪਹਿਲਾਂ ਤੇ ਸਟੇਜ ਉਹ ਹੁੰਦੀ ਹੈ ਜਦੋਂ ਪੇਸ਼ੈਂਟ ਨੂੰ ਪਤਾ ਚੱਲਦਾ ਤੇ ਉਹ ਡਰ ਜਾਂਦਾ ਹੈ। ਸੋ ਸਰ, ਕੀ ਕਹਿਣਾ ਚਾਹੋਗੇ ਉਹ ਪੇਸ਼ੈਂਟਸ ਨੂੰ ਜਿਹੜੇ ਡਰ ਜਾਂਦੇ ਤੇ ਡਰ ਦੇ ਮਾਰੇ ਘਰੋਂ ਵੀ ਬਾਹਰ ਨਹੀਂ ਨਿਕਲਦੇ?
ਸੋ ਪਹਿਲਾ ਗੱਲ ਹੈ ਕਿ ਜਿਹੜਾ ਕੈਂਸਰ ਦੀ ਬਿਮਾਰੀ ਹੈ ਨਾ, ਇਹ ਪਹਿਲਾਂ ਹੀ ਮਤਲਬ ਚਾਹੇ ਸਟੇਜ ਜ਼ੀਰੋ ਹੋਏ, ਵਨ ਹੋਏ, ਕੁਝ ਵੀ ਹੋਏ, ਬੰਦਾ ਡਰਦਾ ਹੀ ਹੈ।
ਜੀ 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 ਬਿਲਕੁਲ।
ਤਾਂ ਮੇਰਾ ਜਿਹੜਾ ਫੰਡਾ ਹੈਗਾ ਕਿ ਪਹਿਲਾਂ ਤਾਂ ਆਪਾਂ ਉਹ ਡਰ ਖਤਮ ਕਰੀਏ।
ਜੀ ਬਿਲਕੁਲ।
ਇਮੋਸ਼ਨਲ ਐਸਪੈਕਟ ਪੇਸ਼ੈਂਟ ਦਾ ਸਮਝਣਾ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਇਮੋਸ਼ਨਲ ਐਸਪੈਕਟ ਉਹਨਾਂ ਦੇ ਲੈਵਲ ਤੇ ਸਮਝ ਪਾਉਂਦੇ ਹੋ ਨਾ, ਤੇ ਪੇਸ਼ੈਂਟ ਤੁਹਾਡੀ ਗੱਲ ਵੀ ਸੁਣਦਾ।
ਜੀ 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 ਬਿਲਕੁਲ।
ਸਾਰੇ ਨਹੀਂ, ਕੁਝ ਕੁਝ ਨਹੀਂ ਸੁਣਦੇ, ਪਰ maximum people will listen to you.
ਬਿਲਕੁਲ। ਜੀ।
And ਜੇ if you have knowledge to contemplate that, then it is very good.
ਜੀ।
ਫਿਰ ਅਸੀਂ ਉਸ ਤਰੀਕੇ ਨਾਲ we can have success also.
ਬਿਲਕੁਲ। ਬਿਲਕੁਲ, ਤੁਸੀਂ ਕਿਤੇ ਨਾ ਕਿਤੇ ਨਾਲ ਨਾਲ ਕਾਉਂਸਲ ਵੀ ਕਰਦੇ ਹੋ ਪੇਸ਼ੈਂਟ ਨੂੰ, ਮੈਨੂੰ ਲੱਗਦਾ ਹੈ।
ਬਿਲਕੁਲ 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 ਉਹ ਸਾਈਕੋਲੋਜੀ ਅੰਡਰਸਟੈਂਡ ਕਰਨਾ is very important.
ਜੀ, ਬਿਲਕੁਲ।
ਸੋ ਮੈਂ ਜਦੋਂ ਬੰਬੇ ਸੀਗਾ, ਉੱਥੇ ਅਸੀਂ ਸਕਿੱਲਸ ਤਾਂ ਅਸੀਂ ਸਿੱਖੀਆਂ, ਬਟ ਸਭ ਤੋਂ ਜ਼ਿਆਦਾ ਸਿੱਖਿਆ ਹੈ ਕਿ how to understand psychology of the patient.
ਜੀ। ਬਿਲਕੁਲ, ਬਿਲਕੁਲ।
ਉਹਨਾਂ ਦੀ ਨਾ, ਮਤਲਬ ਲੋਕੀ ਕਿਤੋਂ ਕਿਤੋਂ ਆ ਕੇ ਆਪਰੇਟ ਕਰਾਉਂਦੇ ਆ, ਕਿਤੋਂ ਕਿਤੋਂ ਜਾ ਕੇ, ਕਿੰਨੇ ਕਿੰਨੇ ਪੈਸੇ ਖਰਚਦੇ ਆ।
ਜੀ। ਬਿਲਕੁਲ।
ਐਂਡ ਮੈਂ ਕਹਿੰਦਾ ਕਿ ਸੜਕ ਤੇ ਹੀ ਸੁੱਤੇ ਹੁੰਦੇ ਸੀ, ਸਵੇਰੇ ਆ ਜਾਂਦੇ ਸੀ।
ਬਿਲਕੁਲ, ਬਿਲਕੁਲ। ਹਾਂਜੀ ਹਾਂਜੀ
ਸੋ ਉਹ ਸਾਈਕੋਲੋਜੀ ਸਮਝਣਾ ਬਹੁਤ ਜ਼ਰੂਰੀ ਹੈ।
ਬਿਲਕੁਲ। ਸੋ ਸਰ, ਅਗਰ ਅਸੀਂ ਗੱਲ ਕਰੀਏ ਅ, ਸ- ਅ, ਇ- ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਨਾਲ ਅ, ਕੋਈ ਕੱਟ ਨਹੀਂ ਲਗਾਇਆ, ਅ, ਸਾਰਾ ਜਿਹੜਾ ਦੂਰਬੀਨ ਰਾਹੀਂ ਹੋਇਆ, so it might be very expensive as well.
Uh, if you will compare to uh, bigger cities, it is quite uh, cheaper here.
ਜੀ। Cheaper than ਜੀ।
And best part is ਤੁਸੀਂ tenth day ਤੇ ਸਭ ਕੁਝ ਕਰ ਰਹੇ ਹੋ, you can go back to your uh, work also.
ਬਿਲਕੁਲ। Routine as well.
ਹਾਂ, For like more than ਮਤਲਬ fifteen twenty days you can go back to work.
ਬਿਲਕੁਲ।
ਓਵਰਆਲ ਐਕਸਪੈਂਸ ਜੇ ਕਾਊਂਟ ਕਰੋਗੇ, ਬਹੁਤ ਘੱਟ ਜਾਂਦਾ ਹੈ।
ਬਿਲਕੁਲ ਬਿਲਕੁਲ ਸੋ ਇਸੇ ਤਰ੍ਹਾਂ ਨਾਲ ਸਾਨੂੰ ਇਹ ਦੇਖਣਾ ਪੈਂਦਾ ਹੈ ਕਿ ਕਿਸ ਐਫੀਸ਼ੀਐਂਸੀ ਕਿੰਨੀ ਆ ਰਹੀ ਹੈ ਇਸ ਦੇ ਨਾਲ, ਅ, ਜਿਹਦੇ ਵਿੱਚ ਇਨਸੀਜਨ ਨਹੀਂ ਹੈਗਾ ਵੈ, ਉਸ ਦੇ ਨਾਲ ਇੱਕ ਤਾਂ ਰਿਕਵਰੀ ਰੇਟ ਵੱਧ ਜਾਂਦਾ ਸਰ।
Yes.
ਸੋ ਸਰ, ਇਹਦੇ ਵਿੱਚ ਬਲੱਡ ਲਾਸ ਵੀ ਘਟਦਾ ਹੈ?
ਬਲੱਡ ਲਾਸ ਬਹੁਤ ਘੱਟ ਜਾਂਦਾ ਹੈ। ਪੇਸ਼ੈਂਟ ਅਗਲੇ ਦਿਨ ਹੀ ਉੱਠ ਕੇ ਬੈਠ ਜਾਂਦਾ ਹੈ। ਲੱਗਦਾ ਹੈ ਕਿ ਜਿਵੇਂ ਜਿਵੇਂ ਪਹਿਲਾਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ, ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਹੁੰਦਾ ਸੀ, ਚੀਰੇ ਮਾਰ ਕੇ ਹੁੰਦਾ ਸੀ।
ਜੀ, ਜੀ,
ਅੱਜ ਦੀ ਡੇਟ 'ਚ ਕੋਈ ਚੀਰਾ ਮਾਰ ਕੇ ਨਹੀਂ ਕਰਦਾ।
ਜੀ ਜੀ ਜੀ
ਤੇ ਰਿਕਵਰੀ ਕਿੰਨੀ ਫਾਸਟ ਹੁੰਦੀ ਹੈ, ਅਗਲੇ ਦਿਨ ਹੀ ਛੁੱਟੀ ਹੋ ਜਾਂਦੀ ਹੈ ਜਾਂ ਸੇਮ ਡੇ ਵੀ ਸਰ ਛੁੱਟੀ ਹੋ ਜਾਂਦੀ ਹੈ।
ਬਿਲਕੁਲ।
ਪਹਿਲਾਂ ਪਿੱਤੇ ਦਾ ਆਪਰੇਸ਼ਨ ਹੁੰਦਾ ਸੀਗਾ ਤੇ ਚਾਰ ਚਾਰ ਦਿਨ, ਪੰਜ ਪੰਜ ਦਿਨ ਵਾਰਡਾਂ 'ਚ ਬੈਠੇ ਰਹਿੰਦੇ ਸੀਗੇ।
ਬਿਲਕੁਲ ਬਿਲਕੁਲ
ਸੇਮ ਲਾਈਕ this, but ਜੇ ਤੁਸੀਂ ਦੂਰਬੀਨ ਨਾਲ ਆਪਰੇਟ ਕਰ ਰਹੇ ਹੋ, ਤੁਸੀਂ ਕੈਂਸਰ ਨੂੰ ਛੱਡ ਨਹੀਂ ਸਕਦੇ।
ਬਿਲਕੁਲ,
You are you have to be very trained And ਤੁਸੀਂ ਪੂਰਾ ਕਲੀਅਰੈਂਸ ਕਰਨੀ ਹੈ ਕੈਂਸਰ ਦੀ।
Yes.
ਕਲੀਅਰੈਂਸ ਜੇ ਕਰ ਪਾਓਗੇ ਤਾਂ ਹੀ ਫਾਇਦਾ ਹੈ।
ਬਿਲਕੁਲ।
ਐਵੇਂ ਦਿਖਾਉਣ ਲਈ ਦੂਰਬੀਨ ਕੱਢਣਾ is not ਨਾਟ
ਬਿਲਕੁਲ। ਸੋ ਸਰ, ਜਿੱਦਾਂ ਲੋਕੀ ਅ, ਅ, ਕਿਸ ਅ, ਤੁਹਾਡੇ ਕੋਲ ਆਉਂਦੇ ਨੇ, ਉਸ ਦੇ ਵਿੱਚ ਕਿੰਨਾ ਟਾਈਮ ਸ਼ੁਰੂਆਤੀ ਤੌਰ ਤੇ ਕੀਮੋ ਵਗੈਰਾ ਸਾਰੀਆਂ ਚੀਜ਼ਾਂ ਨੂੰ ਰਲਾ ਕੇ ਕਿੰਨਾ ਕੁ ਟਾਈਮ ਲੱਗ ਜਾਂਦਾ ਇੱਕ ਪੇਸ਼ੈਂਟ ਨੂੰ ਟਰੀਟ ਕਰਨ ਵਿੱਚ?
ਦੇਖੋ ਮੈਡਮ, ਅਲੱਗ-ਅਲੱਗ ਕੈਂਸਰ ਦੀ ਨਾ ਅਲੱਗ-ਅਲੱਗ ਟ੍ਰੀਟਮੈਂਟ ਹੈ।
ਜੀ।
ਕੁਝ ਕਾਮਨ ਕੈਂਸਰਸ ਨੇ, ਲਾਈਕ ਬ੍ਰੈਸਟ ਕੈਂਸਰ, ਉਹਦੇ ਵਿੱਚ ਪੰਜ ਤੋਂ ਛੇ ਮਹੀਨੇ ਲੱਗ ਜਾਂਦੇ ਆ ਓਵਰਆਲ।
ਜੀ।
ਜਿਵੇਂ ਹੁਣ ਆਹ ਵਾਲੇ ਪੇਸ਼ੈਂਟ ਨੇ, ਇਹਨਾਂ ਦਾ ਜ਼ਿਆਦਾ ਟਾਈਮ ਨਹੀਂ ਲੱਗਿਆ। ਜਿਹੜੇ ਪੇਟ ਦਾ ਮੈਂ ਦੱਸ ਰਿਹਾ, ਉਹਦਾ ਬਸ ਆਪਰੇਸ਼ਨ ਹੀ ਕੀਤਾ।
ਜੀ, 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 ਜੀ।
She did not need chemo, radiation, she is in a curable state.
ਬਿਲਕੁਲ।
ਸੋ ਮਹੀਨਾ ਹੀ ਲੱਗਿਆ।
ਸਾਰਿਆਂ ਨੂੰ ਸਮਝਣਾ ਪੈਂਦਾ ਕਿਸ ਤਰ੍ਹਾਂ ਦਾ ਜਿਹੜਾ ਕੈਂਸਰ ਹੈ।
ਸਾਰਿਆਂ ਵੱਖਰਾ ਵੱਖਰਾ ਕਈ ਵਾਰੀ ਬਹੁਤ ਲੰਬਾ ਵੀ ਹੁੰਦਾ ਹੈ, I understand, ਛੇ ਛੇ ਮਹੀਨੇ ਵੀ ਇਲਾਜ ਹੁੰਦਾ ਹੈ, ਯੈਸ।
ਜੀ ਜੀ ਜੀ, ਬਿਲਕੁਲ, ਬਿਲਕੁਲ।
ਸਾਲ ਸਾਲ ਵੀ ਹੁੰਦਾ।
ਬਿਲਕੁਲ। We Amritsaris are so lucky that we have Doctor Shashank and uh, uh, Amandeep Hospital among us, ਜੋ ਕਿ ਸਾਨੂੰ ਹਰ ਪ੍ਰੋਬਲਮ ਲਈ ਕੇਟਰ ਕਰ ਰਹੇ ਬਹੁਤ ਵਧੀਆ ਤਰੀਕੇ ਨਾਲ। We really want to congratulate you, sir, for this such a wonderful success ਔਰ ਇੰਨੇ ਛੋਟੇ ਟਾਈਮ ਸਪੈਨ ਵਿੱਚ ਤੁਸੀਂ ਉਹਨਾਂ ਨੂੰ ਬਿਲਕੁਲ ਅੱਜ ਇੱਥੇ ਲਿਆ ਕੇ ਖੜਾ ਕਰ ਦਿੱਤਾ and they are able to speak, able to talk, they are confident enough and they are living their life very normally. We really want to congratulate you.
Thank you, thank you so
Thank you so much, sir. So ਹੁਣ ਪੇਸ਼ੈਂਟਸ ਨਾਲ ਵੀ ਗੱਲ ਕਰਾਂਗੇ, ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਕੀ ਉਹਨਾਂ ਦੇ ਨਾਲ ਬੀਤੀ।
ਇੱਥੇ ਸਾਡੇ ਨਾਲ ਜੁੜ ਰਹੇ ਨੇ ਕਵਲਜੀਤ ਕੌਰ ਜੀ, ਜੋ ਕਿ ਡਾਕਟਰ ਸ਼ਸ਼ਾਂਕ, ਜੋ ਕਿ ਕੰਸਲਟੈਂਟ ਸਰਜੀਕਲ ਔਨਕੋਲੋਜਿਸਟ ਨੇ, ਉਹਨਾਂ ਦੇ ਪੇਸ਼ੈਂਟ ਸੀਗੇ। ਉਹਨਾਂ ਕੋਲ ਜਾਣਕਾਰੀ ਲੈਣੇ ਆ, ਉਹਨਾਂ ਨੂੰ ਕੀ ਤਕਲੀਫ ਹੋਈ, ਕਿੱਦਾਂ ਪਤਾ ਚੱਲਿਆ, ਡਾਇਗਨੋਸ ਕਿੱਦਾਂ ਹੋਇਆ ਕਿ ਉਹਨਾਂ ਨੂੰ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਹੈ। ਸੋ ਕਵਲਜੀਤ ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪੰਜਾਬ ਕੇਸਰੀ ਤੇ। ਜਾਣਨਾ ਚਾਹਾਂਗੀ ਮੈਮ, ਸ਼ੁਰੂਆਤ ਕਿੱਦਾਂ ਹੋਈ, ਕਿੱਦਾਂ ਪਤਾ ਚੱਲਿਆ ਕਿ ਇਹ ਐਡੀ ਵੱਡੀ ਬਿਮਾਰੀ ਤੁਹਾਨੂੰ ਹੈਗੀ ਹੈ?
ਮੇਰਾ ਨਾ ਐਕਚੁਅਲੀ ਪਹਿਲਾਂ ਯੂਟਰਸ ਦਾ ਆਪਰੇਟ ਹੋਇਆ ਸੀ ਗਿਆਰਾਂ ਜੂਨ ਨੂੰ।
ਜੀ। ਜੀ।
ਤਾਂ ਉਹਦੇ ਵਿੱਚ ਜਿਹੜੀ ਬਾਇਓਪਸੀ ਆਈ, ਜਿਹੜੀ ਰਿਪੋਰਟ ਆਈ ਬਾਅਦ ਵਿੱਚ, ਉਹਦੇ ਵਿੱਚ ਮੈਨੂੰ ਪਤਾ ਲੱਗਾ ਕਿ ਮੇਰੀ ਅਪੈਂਡਿਕਸ ਦੇ ਵਿੱਚ ਕੋਈ ਟਿਊਮਰ ਟਾਈਪ ਕੋਈ, ਮੈਨੂੰ ਹਾਲਾਂਕਿ ਮੈਨੂੰ ਪਤਾ ਹੀ ਨਹੀਂ ਸੀ ਕਿ ਇਹ ਕੈਂਸਰ ਆ।
ਜੀ। ਜੀ। ਓਕੇ।
ਹਾਂਜੀ, ਅਤੇ ਫਿਰ ਅਸੀਂ ਸਰਚ ਕਰਕੇ ਗੂਗਲ ਤੋਂ ਹੀ, ਮੈਨੂੰ ਮੈਂ ਕਦੇ ਨਾਮ ਹੀ ਨਹੀਂ ਸੀ ਸੁਣਿਆ ਸਰ ਦਾ, ਮੈਨੂੰ ਪਤਾ ਨਹੀਂ ਸੀ ਸਰ ਦਾ ਬਿਲਕੁਲ ਵੀ।
ਜੀ।
ਅਤੇ ਫਿਰ ਅਸੀਂ ਦੇਖਿਆ ਸਰ ਦੇ, ਮਤਲਬ ਦੇਖੇ ਕਿ ਰਿਵਿਊ ਵਗੈਰਾ, ਹਾਂਜੀ, ਇੰਟਰਵਿਊਜ਼ ਵਗੈਰਾ ਦੇਖੇ।
ਇੰਟਰਵਿਊਜ਼ ਵਗੈਰਾ ਦੇਖੇ। ਜੀ।
ਤਾਂ ਫਿਰ ਜਦੋਂ ਅਸੀਂ ਆਏ ਤਾਂ ਪਹਿਲੀ ਵਾਰੀ 'ਚ ਹੀ, ਮਤਲਬ ਜਦੋਂ ਸਰ ਨੂੰ ਮਿਲੇ ਤਾਂ ਮਤਲਬ ਇੱਦਾਂ ਨਹੀਂ ਲੱਗਾ ਕਿ ਕੋਈ ਡਰ ਲੱਗਾ ਜਾਂ ਇਸ ਤਰ੍ਹਾਂ ਕਿ
ਜੀ। ਕਿਉਂਕਿ ਇਹ ਬਿਮਾਰੀ ਤਾਂ ਇੱਦਾਂ ਦੀ ਹੈ, ਨਾ ਸੁਣ ਕੇ ਡਰ ਲੱਗਦਾ।
ਨਾਮ ਸੁਣ ਕੇ।
ਉਸ ਤੋਂ ਬਾਅਦ ਜਦੋਂ ਡਾਕਟਰ ਨੂੰ ਮਿਲਣ ਜਾਓ ਤੇ ਫਿਰ ਲੱਗਦਾ ਕਿ ਕੀ ਬਣੇਗਾ, ਕੀ ਨਹੀਂ ਬਣੇਗਾ।
ਹਾਂਜੀ।
ਤੁਹਾਨੂੰ ਇੱਦਾਂ ਲੱਗਿਆ ਕਿ ਆਪਣੇ ਇੱਕ ਫੈਮਿਲੀ ਮੈਂਬਰ ਨਾਲ ਗੱਲ ਕਰ?
ਹਾਂਜੀ, ਬਿਲਕੁਲ, ਮੈਨੂੰ ਬਿਲਕੁਲ ਵੀ ਨਹੀਂ ਲੱਗਾ।
ਜੀ ਜੀ ਜੀ।
ਮਤਲਬ ਕਿ ਸਰ ਨੇ ਇਸ ਤਰ੍ਹਾਂ ਗੱਲ ਕੀਤੀ, ਮਤਲਬ ਪਹਿਲਾਂ ਤਾਂ ਉਹਨਾਂ ਨੇ ਕਿਹਾ ਵੀ ਆਹ ਟੈਸਟ ਕਰਵਾ ਕੇ ਲੈ ਕੇ ਆਓ, ਉਹਨਾਂ ਨੇ ਦੋ ਤਿੰਨ ਟੈਸਟ ਲਿਖੇ।
ਜੀ ਜੀ ਜੀ। ਜੀ।
ਤਾਂ ਉਸ ਤੋਂ ਬਾਅਦ ਜਿਵੇਂ ਆਪਾਂ ਨੂੰ ਆਦਤ ਹੈ ਕਿ ਆਪਾਂ ਹਰ ਚੀਜ਼ ਸਰਚ ਕਰਕੇ ਦੇਖਦੇ ਹਾਂ, ਹਾਂਜੀ, ਗੂਗਲ ਕਰਦੇ ਹਾਂ।
ਜੀ, ਗੂਗਲ ਕਰਨੇ, ਹਾਂ। ਜੀ।
ਤਾਂ ਮੈਨੂੰ ਜਦੋਂ ਮੈਂ ਪਹਿਲਾਂ ਜਿਹੜਾ ਮੇਰਾ ਯੂਟਰਸ ਦਾ ਹੋਇਆ ਸੀ, ਉੱਥੇ ਮੈਨੂੰ ਉਹਨਾਂ ਨੇ ਕਿਹਾ ਕਿ ਕਿਸੇ ਓਨਕੋਲੋਜਿਸਟ ਕੋਲ ਜਾਓ। ਸਾਨੂੰ ਪਤਾ ਵੀ ਨਹੀਂ ਸੀ ਕਿ ਓਨਕੋਲੋਜਿਸਟ ਕੀ ਹੁੰਦੇ ਆ।
ਜੀ। ਔਨਕੋਲੋਜਿਸਟ ਕਰਦੇ ਕਿਸ ਨੂੰ ਟਰੀਟ ਕਰਦੇ ਹੈ।
ਜਦੋਂ ਮੈਂ ਦੇਖਿਆ ਕਿ ਕੈਂਸਰ, ਉਦੋਂ ਥੋੜ੍ਹਾ ਜਿਹਾ ਲੱਗਾ ਵੀ ਕੈਂਸਰ।
ਜੀ। ਜੀ ਜੀ ਜੀ, ਡਰ ਗਏ ਸੀਗੇ ਤੁਸੀਂ?
ਹਾਂਜੀ, ਬਸ ਆਇਆ ਅਤੇ ਪਰ ਜਦੋਂ ਸਰ ਕੋਲ ਆਏ ਤਾਂ ਫਿਰ ਬਿਲਕੁਲ ਵੀ ਨਹੀਂ ਲੱਗਾ ਕਿ ਹਾਂ ਕੋਈ, ਮੈਨੂੰ ਲੱਗਦਾ ਸੀ ਕਿ ਠੀਕ ਹੋ ਜਾਣਾ।
ਜੀ। ਜੀ, ਇੱਕ ਪੋਜ਼ੀਟਿਵਿਟੀ ਮਿਲ ਗਈ ਸੀਗੀ, ਅੰਦਰੋਂ ਤੁਹਾਡੇ ਦਿਲ ਨੇ ਆਵਾਜ਼ ਦੇ ਦਿੱਤੀ ਸੀ ਕਿ ਹੁਣ ਸਹੀ ਹੱਥਾਂ 'ਚ ਪਹੁੰਚ ਗਏ।
ਹਾਂਜੀ, ਪੋਜ਼ੀਟਿਵਿਟੀ। ਹਾਂਜੀ, ਪਰ
ਸੋ ਕਿੰਨਾ ਟਾਈਮ ਲੱਗਾ, ਕਿਤੋਂ ਤੁਹਾਡਾ ਆਪਰੇਟ ਹੋਇਆ, ਕਿਸ ਦਾ ਕੀ ਪ੍ਰੋਸੀਜਰ ਸੀਗਾ?
ਉਸ ਤੋਂ ਪਹਿਲਾਂ ਕਈ ਟੈਸਟ ਹੋਏ ਮੇਰੇ, ਅਤੇ ਫਿਰ ਕਿਉਂਕਿ ਪਹਿਲਾ ਆਪਰੇਸ਼ਨ ਹੋਇਆ ਸੀ ਤਾਂ ਇੰਨੀ ਜਲਦੀ ਸੈਕਿੰਡ ਕਰਵਾ ਵੀ ਨਹੀਂ ਸੀ ਸਕਦੇ।
ਜੀ ਜੀ ਜੀ। ਜੀ, ਬਿਲਕੁਲ ਬਿਲਕੁਲ।
ਹਾਂਜੀ, ਤਾਂ ਫਿਰ ਗਿਆਰਾਂ ਜੂਨ ਨੂੰ ਪਹਿਲਾ ਹੋਇਆ, ਉਸ ਤੋਂ ਬਾਅਦ ਪੱਚੀ ਜੁਲਾਈ ਨੂੰ ਮੇਰਾ ਇਹ ਵਾਲਾ ਹੋਇਆ ਸੀ।
ਜੀ ਜੀ ਜੀ। ਮਤਲਬ ਆਲਮੋਸਟ ਸਵਾ ਕੁ ਮਹੀਨੇ ਬਾਅਦ।
ਸਵਾ ਕੁ ਮਹੀਨੇ ਬਾਅਦ ਹੋ ਗਿਆ ਸੀ।
ਜੀ ਜੀ ਜੀ।
ਹਾਂਜੀ।
ਸੇ ਉਸ ਤੋਂ ਬਾਅਦ ਹੁਣ ਤੱਕ ਅਗਰ ਗੱਲ ਕਰੀਏ, ਤੁਹਾਡਾ ਜਿਹੜਾ ਰੂਟੀਨ ਹੈ, ਲਾਈਫ ਰੂਟੀਨ ਹੈ, ਜਾਂ ਗੱਲ ਕਰੀਏ ਕਿਸੇ ਤਰ੍ਹਾਂ ਦੀ ਕੋਈ ਤੰਗ ਤੰਗੀ ਵਗੈਰਾ ਕੁਛ?
ਨਹੀਂ, ਕੋਈ ਇਸ ਟਾਈਪ ਦੀ ਕੁਛ ਨਹੀਂ ਆਈ। ਬਾਕੀ ਤਾਂ ਚਲੋ ਸਰਜਰੀ ਤੋਂ ਬਾਅਦ ਥੋੜ੍ਹਾ ਹੁੰਦਾ ਹੀ ਆ।
ਔਰ ਡਾਕਟਰ, ਹਾਂ, ਵੀਕਨੈਸ ਆਉਂਦੀ ਹੈ।
ਵੀਕਨੈਸ ਤਾਂ ਬਹੁਤ ਆਈ।
ਜੀ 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 ਜੀ।
ਹਾਂਜੀ, ਬਹੁਤ ਆਈ ਹੋਈ ਹੈ, weight ਲੂਜ਼ ਹੋਇਆ।
ਸੋ ਡਾਕਟਰ ਸ਼ਸ਼ਾਂਕ ਕੀ ਕਹਿੰਦੇ ਨੇ?
ਡਾਕਟਰ ਸ਼ਸ਼ਾਂਕ ਤਾਂ ਮਤਲਬ ਪੋਜ਼ੀਟਿਵ ਹੀ।
Like if if we talk about ਹੁਣ ਰਿਕਵਰੀ ਰੇਟ ਦੀ ਗੱਲ ਕਰੀਏ ਤਾਂ ਕੀ ਕਹਿੰਦੇ?
ਉਹ ਤਾਂ ਉਹ ਤਾਂ ਕਹਿੰਦੇ ਸੀ ਕਿ ਹਾਂਜੀ, ਕਿ ਬਿਲਕੁਲ
ਹੰਡਰਡ ਪਰਸੈਂਟ ਹੋ ਚੁੱਕੀ ਹੈ ਤੇ ਲਾਈਫ ਸਟਾਈਲ 'ਚ ਵਾਪਸ ਆ ਚੁੱਕੇ ਹੋ, ਆਪਣੇ ਪ੍ਰੋਪਰ ਨਾਰਮਲ ਲਾਈਫ ਸਟਾਈਲ ਜੀ ਰਹੇ ਹੋ ਆਪਣਾ?
ਨੋਰਮਲ। ਹਾਂਜੀ, ਖਾਣਾ ਵਗੈਰਾ ਜਿਸ ਤਰ੍ਹਾਂ ਆਪਾਂ ਨੋਰਮਲ ਖਾਂਦੇ ਹਾਂ, ਘਰ ਦਾ ਬਣਿਆ ਹੋਇਆ ਖਾਣਾ, ਫਰੂਟ ਵਗੈਰਾ।
ਜੀ। ਜੀ।
ਤਾਂ ਪ੍ਰੋਟੀਨ ਕਿਹਾ ਸੀ ਸਰ ਨੇ ਕਿ ਜ਼ਿਆਦਾ ਹਾਈ ਪ੍ਰੋਟੀਨ ਡਾਈਟ ਰੱਖੋ।
ਜੀ। ਜੀ।
ਮਤਲਬ ਠੀਕ ਆ।
ਸੋ ਸੋ ਜਿਹੜੇ ਲੋਕੀ ਡਰ ਜਾਂਦੇ ਆ ਨਾਂ ਸੁਣ ਕੇ, ਜਿਨ੍ਹਾਂ ਨੂੰ ਲੱਗਦਾ ਹੈ ਕਿ ਇਹ ਬਹੁਤ ਐਡੀ ਵੱਡੀ ਬਿਮਾਰੀ ਹੈ, ਨਾ ਮੁਰਾਦ ਹੈ, ਇਸ ਤੋਂ ਬਾਅਦ ਕੁਝ ਕੋਈ ਹੱਲ ਨਹੀਂ ਹੁੰਦਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ।
ਜਿਹੜੇ ਵਿਚਾਰੇ ਨਾਂ ਸੁਣ ਕੇ ਘਬਰਾ ਕੇ ਹੀ ਉਹਨਾਂ ਨੂੰ ਕੁਝ ਹੋ ਜਾਂਦਾ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਲਾਈਫ 'ਚ?
ਸਾਡੇ ਨਾ ਆਪਣੇ ਵੀ, ਮੈਂ ਟੀਚਰ ਆ, ਗੌਰਮੈਂਟ ਟੀਚਰ।
ਜੀ, ਓਕੇ।
ਸਾਡੇ ਆਪਣੇ ਸਰਕਲ ਦੇ ਵਿੱਚ ਇਸ ਟਾਈਪ ਦੇ ਕੇਸ ਬਹੁਤ, ਹੁਣ ਵੀ ਮੈਨੂੰ ਕੱਲ੍ਹ ਵੀ ਪਤਾ ਲੱਗਾ ਸੀ ਕਿ ਕਿਸੇ ਨੂੰ ਲੀਵਰ, ਅਤੇ ਉਹ ਡਰ ਗਏ ਬਹੁਤ।
ਜੀ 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 ਜੀ
ਪਤਾ ਨਹੀਂ ਸ਼ਾਇਦ ਜਾਣ ਤੋਂ ਹੀ ਡਰਦੇ ਆ ਪਹਿਲਾਂ ਤਾਂ।
ਬਿਲਕੁਲ ਬਿਲਕੁਲ, ਐਕਚੁਅਲੀ ਐਕਸੈਪਟੈਂਸ ਨਹੀਂ ਹੈਗੀ ਹੈ।
ਹਾਂਜੀ। ਨਹੀਂ, ਬਿਲਕੁਲ ਹੀ ਨਹੀਂ ਹੈਗੀ ਕਿ ਕੋਈ ਜਾਣਾ ਹੀ ਨਹੀਂ ਚਾਹੁੰਦਾ।
ਜੀ ਜੀ ਜੀ
ਕੈਂਸਰ ਸ਼ਬਦ ਸੁਣ ਕੇ ਹੀ ਹੋ ਜਾਂਦਾ ਹੈ ਕਿ ਵੈਸੇ ਸਾਡੇ ਘਰ 'ਚ ਵੀ ਕੋਈ ਇੱਦਾਂ ਦੀ ਗੱਲ ਨਹੀਂ ਹੋਈ ਕਿ ਜਿਵੇਂ ਘਰ ਵੀ ਜਿਵੇਂ ਸਾਡੇ ਪਤਾ ਲੱਗਾ ਵੀ ਕੋਈ ਕੋਈ ਰੋਇਆ।
ਜੀ ਜੀ
ਮੈਂ ਅਕਸਰ ਪੜ੍ਹਦੀ ਹੁੰਦੀ ਹਾਂ ਕਿ ਜਦੋਂ ਮੈਨੂੰ ਪਤਾ ਲੱਗਾ ਮੈਂ ਰੋਇਆ ਜਾਂ ਮੈਂ ਰੋਈ।
ਹੂੰ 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 ਬਿਲਕੁਲ।
ਅਤੇ ਪਰ ਮੈਨੂੰ ਲੱਗਦਾ ਲੋਕਾਂ ਨੂੰ ਜਿਵੇਂ ਬਾਕੀ ਬਿਮਾਰੀਆਂ।
ਇਹ ਵੀ ਟ੍ਰੀਟੇਬਲ ਹੈ।
ਹਾਂਜੀ, ਬਿਲਕੁਲ ਹੈ, ਜੇ ਆਪਾਂ ਟਾਈਮ 'ਤੇ ਚਲੇ ਜਾਈਏ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਆਪਾਂ ਬੈਠੇ ਰਵਾਂਗੇ ਫੇਰ ਨਹੀਂ। ਟੈਸਟ, ਲੋਕ ਟੈਸਟ ਤੋਂ ਹੀ ਡਰ ਜਾਂਦੇ ਆ ਕਿ ਟੈਸਟ ਨਹੀਂ ਕਰਵਾਉਣਾ।
ਵੇਟ ਕਰਦੇ ਰਹਿਣਾ। ਬਿਲਕੁਲ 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 ਸਹੀ ਕਹਿ ਰਹੇ ਹੋ ਤੁਸੀਂ।
ਹਾਂਜੀ।
ਜੀ ਜੀ ਜੀ। ਸੋ ਐਜੂਕੇਸ਼ਨ ਐਂਡ ਅਵੇਅਰਨੈਸ ਦੋਨੋਂ ਚੀਜ਼ਾਂ ਬਹੁਤ ਜ਼ਰੂਰੀ ਨੇ। ਸਮੇਂ ਸਿਰ ਇਸ ਦੀ ਜਾਂਚ ਤੇ ਉਸ ਤੋਂ ਬਾਅਦ ਸਮੇਂ ਸਿਰ, ਉਸ ਤੋਂ ਵੀ ਪਹਿਲਾਂ ਸਮੇਂ ਸਿਰ ਉਸ ਦਾ ਇਲਾਜ ਬਹੁਤ ਜ਼ਰੂਰੀ ਹੈ ਔਰ ਇਸ ਦੀ ਐਕਸੈਪਟੈਂਸ ਜ਼ਰੂਰੀ ਹੈ। ਜੇ ਅਗਰ ਤੁਹਾਨੂੰ ਕਿਸੇ ਤਰ੍ਹਾਂ ਨਾਲ ਕੋਈ ਵੀ ਸ਼ੱਕ ਸ਼ੁਬਾ ਪੈਂਦਾ ਤੇ ਉਸ ਦਾ ਹੱਲ ਇਹ ਹੈ ਕਿ ਤੁਸੀਂ ਇੱਕ ਪ੍ਰੋਪਰ ਡਾਕਟਰ ਕੋਲ ਜਾਓ, ਔਨਕੋਲੋਜਿਸਟ ਕੋਲ ਜਾਓ ਤੇ ਆਪਣੀ ਜਿਹੜੀ ਹੈ ਪੂਰੀ ਜਾਂਚ ਪਰਖ ਕਰਾਉਣ ਤੋਂ ਬਾਅਦ ਉਸ ਦੇ ਇਲਾਜ ਵੱਲ ਤੁਰ ਪਓ, ਤਾਂ ਕਿ ਤੁਸੀਂ ਵੀ ਕਮਲ ਮੈਮ ਨਾ, ਹਾਂਜੀ, ਕਮਲ ਮੈਮ ਆਰ ਬਿਲਕੁਲ ਇੱਕ ਟੀਚਰ ਨੇ, ਤਾਂ ਹੀ ਮੇਰੇ ਮੂੰਹ ਚੋਂ ਪਹਿਲਾਂ ਹੀ ਮੈਮ ਨਿਕਲਿਆ ਸੀ।
ਹਾਂਜੀ ਹਾਂਜੀ।
So so she is living her normal life. ਤੋਂ ਸੋ ਹੁਣ ਤੁਸੀਂ ਸਕੂਲ ਵਗੈਰਾ ਜਾਂਦੇ?
ਮੈਂ ਬਸ ਥੋੜ੍ਹਾ ਰੈਸਟ ਅਜੇ ਲਿਆ ਹੋਇਆ, ਅਕਤੂਬਰ ਤੋਂ ਜੁਆਇਨ ਕਰ ਲੈਣਾ, ਫਸਟ ਅਕਤੂਬਰ ਤੋਂ ਜੁਆਇਨ ਕਰ ਲੈਣਾ।
ਅੱਛਾ, ਓਕੇ ਓਕੇ। ਵਾਓ, ਸੋ ਕਿੰਨਾ ਸਮਾਂ ਲੱਗ ਗਿਆ, ਮਤਲਬ ਤੁਹਾਨੂੰ ਪਤਾ ਚੱਲਿਆ ਪੱਚੀ ਗਿਆਰਾਂ ਗਿਆਰਾਂ ਜੂਨ
ਮੈਨੂੰ ਗਿਆਰਾਂ ਜੂਨ ਤੋਂ ਬਾਅਦ ਥੋੜ੍ਹਾ ਮਤਲਬ ਕਿ ਕਹਿ ਲਓ ਕਿ ਦਸ ਕੁ ਦਿਨਾਂ ਬਾਅਦ ਮੈਨੂੰ ਪਤਾ ਲੱਗਿਆ।
ਜੀ, ਉਦੋਂ ਉਸ ਤੋਂ ਬਾਅਦ ਹੀ ਤੁਸੀਂ ਡਾਕਟਰ ਸਾਹਿਬ ਕੋਲ ਆਏ।
ਹਾਂਜੀ, ਉਸ ਤੋਂ ਬਾਅਦ ਮੈਂ ਡਾਕਟਰ ਸਾਹਿਬ ਕੋਲ ਆਈ ਸੀ।
ਜੀ
ਫਿਰ ਮੇਰੇ ਜ- ਜਿਸ ਤਰ੍ਹਾਂ C T scan, M R I, blood tests, ਇਹ ਸਾਰੇ ਮਤਲਬ ਕਿ ਸਰ ਨੇ ਵੀ ਕਿਹਾ ਸੀ ਕਿ ਵੀ ਸਰ ਨੂੰ ਵੀ ਸ਼ਾਇਦ ਲੱਗਾ ਸੀ ਕਿ ਇੱਕ ਪੇਸ਼ੈਂਸ ਜ਼ਰੂਰੀ ਹੈ, ਅਤੇ ਉਹਨਾਂ ਨੂੰ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਕਿ ਹਾਂ, ਤੁਹਾਡੇ 'ਚ ਪੇਸ਼ੈਂਸ ਹੈਗਾ, ਕਿਉਂਕਿ ਜ਼ਰੂਰੀ ਹੈ ਬਹੁਤ।
ਜੀ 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 ਜੀ। ਵਾਓ, ਸੋ ਬਿਲਕੁਲ ਬਿਲਕੁਲ, ਐਕਸੈਪਟੈਂਸ, ਪੇਸ਼ੈਂਸ ਤੇ ਪੂਰਾ ਵਿਸ਼ਵਾਸ, ਜੋ ਟਰਸਟ ਹੈ, ਉਹ ਸਾਰੀਆਂ ਚੀਜ਼ਾਂ ਨੂੰ ਵੱਡੀ ਤੋਂ ਵੱਡੀ ਬਿਮਾਰੀ ਹੋਵੇ ਜਾਂ ਕੁਝ ਵੀ ਹੋਏ, ਉਸ ਦੇ ਉੱਤੇ ਵਿਜੇ ਹਾਸਲ ਕਰਨ ਲਈ, ਜਿੱਤਣ ਲਈ, ਉਸ ਨੂੰ ਜਿੱਤਣ ਲਈ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਹੈ ਉਹ ਪੇਸ਼ੈਂਸ ਹੈ।
ਹਾਂਜੀ।
ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਵਿਸ਼ਵਾਸ ਤੇ ਆਪਣੇ ਆਪ ਨੂੰ ਹਿੰਮਤੀ ਬਣ ਕੇ ਉਹ ਡਟ ਕੇ ਉਸ ਦਾ ਸਾਹਮਣਾ ਕਰਨਾ ਬਹੁਤ ਜ਼ਰੂਰੀ ਹੈ। Thank you ma'am, ਤੁਸੀਂ ਇੰਸਪਾਇਰ ਵੀ ਕਰ ਰਹੇ ਹੋ ਤੇ ਤੁਸੀਂ ਠੀਕ ਹੋਏ, ਤੁਹਾਨੂੰ ਬਹੁਤ ਬਹੁਤ ਵਧਾਈ ਹੋਏ ਇਸ ਲਈ।
ਹਾਂਜੀ, ਠੀਕ ਹੈ ਜੀ, thank you, thank you.
Thank you so much ma'am. So ਇੱਥੇ ਸਾਡੇ ਨਾਲ ਇੱਕ ਹੋਰ ਜਿਹੜੇ ਪੇਸ਼ੈਂਟ ਸੀਗੇ ਡਾਕਟਰ ਸ਼ਸ਼ਾਂਕ ਦੇ, ਉਹ ਵੀ ਜੁੜ ਰਹੇ, ਉਹਨਾਂ ਨਾਲ ਵੀ ਗੱਲਬਾਤ ਕਰਨੇ ਆ, ਜਾਣਦੇ ਹਾਂ ਕੀ ਤੇ ਕਿੱਦਾਂ ਉਹਨਾਂ ਨਾਲ ਵਾਪਰਿਆ।
ਸੋ ਡਾਕਟਰ ਸ਼ਸ਼ਾਂਕ ਦੇ ਦੂਜੇ ਪੇਸ਼ੈਂਟ ਜੋ ਕਿ ਦੀਦਾਰ ਸਿੰਘ ਜੀ ਨੇ, ਉਹ ਸਾਡੇ ਨਾਲ ਜੁੜ ਰਹੇ ਨੇ, ਦੱਸਣਗੇ ਕਿੱਦਾਂ ਕੀ ਕੀ ਹੋਇਆ ਤੇ ਕਿਸ ਤਰ੍ਹਾਂ ਨਾਲ ਉਹਨਾਂ ਨੂੰ ਡਾਕਟਰ ਸ਼ਸ਼ਾਂਕ ਮਿਲੇ ਤੇ ਕੀ ਕਿਸ ਤਰ੍ਹਾਂ ਦਾ ਸਫ਼ਰ ਰਿਹਾ ਉਹਨਾਂ ਦਾ, ਉਸ ਸਾਰੀ ਚੀਜ਼ਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਰ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਇਸ ਚੀਜ਼ ਦੀ ਸ਼ੁਰੂਆਤ ਕਿੱਦਾਂ ਹੋਈ, ਕਦੋਂ ਪਤਾ ਚੱਲਿਆ ਕਿ ਤੁਹਾਨੂੰ ਇਹ ਬਿਮਾਰੀ ਹੈਗੀ ਹੈ?
ਇਹ ਮੈਡਮ ਮੈਨੂੰ ਨਾ ਪ- ਜਦੋਂ ਮੈਂ ਆਪਣਾ ਖਾਣਾ ਖਾਂਦਾ ਸੀ ਨਾ ਤੇ ਮੇਰੇ ਨਾ ਇੱਥੇ ਖਾਣਾ ਥੋੜ੍ਹਾ ਜਿਹਾ ਨਾ ਅੜ ਕੇ ਲੰਘਦਾ ਸੀ, ਮੇਰੇ ਫੂਡ ਪਾਈਪ 'ਚ ਸੀ।
ਜੀ। ਅੱਛਾ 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 ਸੋ ਤੁਹਾਨੂੰ ਫੂਡ ਪਾਈਪ ਚ ਕੈਂਸਰ ਸੀ?
ਮੇਰੀ ਫੂਡ ਪਾਈਪ 'ਚ ਸੀ।
ਜੀ ਜੀ ਜੀ।
ਅਤੇ ਫਿਰ ਮੈਂ ਜਦੋਂ ਜ਼ਿਆਦਾ ਅੜਦਾ ਪਿਆ, ਮਤਲਬ ਖਾਣਾ ਖਾਣ ਲੱਗਿਆ ਤੰਗੀ ਆਉਣ ਲੱਗ ਪਈ, ਫਿਰ ਮੈਂ ਗੁਰਦਾਸਪੁਰ ਗਿਆ।
ਜੀ। ਜੀ।
ਗੁਰਦਾਸਪੁਰ ਇੱਕ ਡਾਕਟਰ ਆ ਸਰਦਾਰੀ ਲਾਲ ਦੇ, ਉਹਨੂੰ ਮੈਂ ਚੈੱਕ ਕਰਾਇਆ।
ਜੀ। ਜੀ, ਤੁਸੀਂ ਰਹਿਣ ਕਿੱਥੋਂ ਦੇ ਹੈ ਵਾਲੇ ਹੋ?
ਅਸੀਂ ਬਟਾਲੇ ਦੇ ਲਾਗੇ ਦੇ ਰਹਿਣ ਵਾਲੇ ਹਾਂ, ਉੱਧਰ ਹੀ ਨੌਸ਼ਹਿਰੇ ਲਾਗੇ ਸੀ ਸਾਡੇ।
ਅੱਛਾ ਅੱਛਾ। ਜੀ ਜੀ ਜੀ।
ਅਤੇ ਉੱਥੇ ਗਿਆ ਅਤੇ ਉਹਦੇ ਨਾਲ ਫਿਰ ਮੇਰੇ ਉਹ ਟੈਸਟ ਵਗੈਰਾ ਕੀਤਾ, ਸਭ ਕੁਝ ਕੀਤਾ।
ਟੈਸਟ ਵਗੈਰਾ।
ਮੈਂ ਤਾਂ ਉਹਨਾਂ ਕਿਹਾ, ਮੈਂ ਕਿਹਾ ਦਵਾਈ ਦੇ ਦਿਓ। ਆਂਦਾ ਨਹੀਂ, ਉਹਨਾਂ ਚਿਰ ਦਵਾਈ ਨਹੀਂ ਦੇਣੀ ਜਿੰਨਾ ਚਿਰ ਤੁਹਾਡੇ ਫੂਡ ਪੈਪ 'ਚ ਪੈਪ ਪਾ ਕੇ ਨਹੀਂ ਵੇਖਦੇ ਅਸੀਂ, ਸਾਨੂੰ ਤਾਂ ਹੀ ਪਤਾ ਲੱਗੇਗਾ ਵੀ ਨੁਕਸ ਕੀ ਆ।
ਜੀ। ਜੀ ਜੀ ਬਿਲਕੁਲ।
ਫਿਰ ਉਹਨਾਂ ਨੇ ਮੂੰਹ ਥਾਣੀ ਪੈਪ ਪਾ ਕੇ ਉਹ ਚੈੱਕ ਕੀਤਾ।
ਚੈੱਕ ਕੀਤਾ, ਟੈਸਟ ਕੀਤਾ।
ਫਿਰ ਉਹਦੇ ਵਿੱਚੋਂ ਉਹਨਾਂ ਨੂੰ ਸ਼ੱਕ ਜਿਹਾ ਪਿਆ ਵੀ ਸ਼ਾਇਦ ਇਹ ਨੁਕਸ ਹੋਏ।
ਜੀ।
ਫਿਰ ਉਹਨਾਂ ਇੱਕ ਛੋਟਾ ਜਿਹਾ ਟੁਕੜਾ ਵਿੱਚੋਂ ਕੱਢ ਕੇ ਨਾ ਉਹ ਫਿਰ ਦਿੱਲੀ ਭੇਜਿਆ ਉਹ ਟੈਸਟ ਕਰਾਉਣ ਵਾਸਤੇ।
ਜੀ। ਓਕੇ। ਜੀ।
ਉਹ ਫਿਰ ਸਾਨੂੰ ਉਹਨੇ ਉਹਨਾਂ ਤੋਂ ਵੈਸੇ ਡਾਕਟਰ ਨੇ ਉੱਥੇ ਹੀ ਦੱਸ ਦਿੱਤਾ ਵੀ ਮੈਨੂੰ ਨੱਬੇ ਪਰਸੈਂਟ ਸ਼ੱਕ ਆ ਵੀ ਇਹ ਨੁਕਸ ਆ ਸਕਦਾ।
ਜੀ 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 ਜੀ।
ਅਤੇ ਉਹ ਫਿਰ ਜਿੰਨਾ ਚਿਰ ਉੱਥੋਂ ਆਉਂਦੀ ਨਹੀਂ ਰਿਪੋਰਟ, ਉਹਨਾਂ ਚਿਰ ਪੂਰਾ ਪਤਾ ਨਹੀਂ ਲੱਗਦਾ।
ਜੀ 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 ਜੀ।
ਇਸ ਕਰਕੇ ਫਿਰ ਉਹ ਦਸਾਂ ਬਾਰਾਂ ਦਿਨਾਂ ਬਾਅਦ ਉਹ ਰਿਪੋਰਟ ਆਈ।
ਜੀ।
ਰਿਪੋਰਟ ਆਉਣ ਤੋਂ ਪਹਿਲਾਂ ਸਾਨੂੰ ਅਸੀਂ ਫਿਰ ਸ਼ੱਕ ਦੇ ਘੇਰੇ 'ਚ ਹੋ ਗਏ ਨਾ ਵੀ ਇਹ ਤੋਂ ਪਹਿਲਾਂ ਅਸੀਂ ਜੇ ਆ ਜਾਏਗਾ ਤਾਂ ਫਿਰ ਜੋ ਇਲਾਜ ਸ਼ੁਰੂ ਕਰਨਾ, ਤਾਂ ਅਸੀਂ ਪਹਿਲਾਂ ਹੀ ਡਾਕਟਰ ਕਿਸੇ ਦੀ ਸਲਾਹ ਵੀ ਲੈ ਲਈਏ।
ਜੀ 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 ਕੀ ਪ੍ਰੋਬਲਮ ਹੈਗੀ? ਜੀ ਜੀ ਜੀ।
ਫਿਰ ਸਾਨੂੰ ਡਾਕਟਰ ਸਤਾਸ਼ ਦਾ ਪਤਾ ਲੱਗਾ ਮਹਾਜਨ ਦਾ।
ਜੀ ਜੀ, ਡਾਕਟਰ ਸ਼ਸ਼ਾਂਕ ਦਾ।
ਫਿਰ ਇਹਨਾਂ ਨੂੰ ਆਹੋ ਇਹਨਾਂ ਨੂੰ ਮਿਲੇ, ਇਹਨਾਂ ਵੀ ਉਹ ਰਿਪੋਰਟ ਵੇਖੀ, ਆਂਦੇ ਉਹਨਾਂ ਚਿਰ ਕਲੀਅਰ ਨਹੀਂ ਹੋ ਸਕਦਾ ਜਿੰਨਾ ਚਿਰ ਤੁਹਾਡੀ ਰਿਪੋਰਟ ਨਹੀਂ ਆਉਂਦੀ।
ਜੀ। ਬਿਲਕੁਲ।
ਪਰ ਰਿਪੋਰਟ ਆਉਣ ਤੋਂ ਪਹਿਲਾਂ ਆਂਦੇ ਜੇ ਮਤਲਬ ਡ ਸ਼ੱਕ ਤਾਂ ਇਹਨਾਂ ਨੂੰ ਪਿਆ ਵੀ ਸ਼ਾਇਦ ਹੋ ਸਕਦਾ ਵਾ।
ਜੀ ਜੀ ਜੀ। ਸੋ ਮੈਂ ਦੇਖ ਪਾ ਰਹੀ ਹਾਂ ਕਿ ਤੁਸੀਂ ਅੱਜ ਠੀਕ ਹੋਣ ਤੋਂ ਬਾਅਦ ਵੀ ਇਸ ਬਿਮਾਰੀ ਦਾ ਨਾਂ ਲੈਣ ਤੋਂ ਵੀ ਡਰ ਰਹੇ ਹੋ।
ਨਹੀਂ
ਸੋ ਜਦੋਂ ਪਤਾ ਚੱਲਿਆ ਸੀ ਉਦੋਂ ਵੀ ਡਰ ਲੱਗਾ ਸੀਗਾ ਕਿ ਕੈਂਸਰ ਵਰਗੀ ਬਿਮਾਰੀ?
ਨਹੀਂ, ਡਰ ਤਾਂ ਇੱਕ ਵਾਰੀ ਲੱਗਦਾ ਹੀ ਆ ਅਤੇ ਪਰ ਫਿਰ ਵੀ ਹੌਸਲਾ ਤਾਂ ਰੱਖਣਾ ਹੀ ਪੈਂਦਾ ਨਾ।
ਜੀ।
ਜੇ ਡਰ ਜਾਈਏ ਤਾਂ ਫਿਰ ਤਾਂ ਅਸੀਂ ਘਰ ਬਹਿ ਜਾਂਦੇ।
ਜੀ ਬਿਲਕੁਲ। ਬਿਲਕੁਲ ਬਿਲਕੁਲ।
ਅਤੇ ਇਹਦਾ ਨਾਂ ਹੀ ਇੱਦਾਂ ਦਾ ਵੀ ਆਲੇ ਦੁਆਲੇ ਵੀ ਕਿਸੇ ਨੂੰ ਪਤਾ ਲੱਗੇ ਤਾਂ ਉਹ ਵੀ ਡਰਾ ਦਿੰਦੇ ਆ ਵੀ ਇਹ ਕੈਂਸਰ ਆ।
ਬਿਲਕੁਲ ਬਿਲਕੁਲ। ਬਿਲਕੁਲ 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 ਸਹੀ ਗੱਲ ਹੈ।
ਪਰ ਫਿਰ ਡਾਕਟਰ ਨੂੰ ਜਦੋਂ ਆਪਾਂ ਮਿਲੇ ਤਾਂ ਫਿਰ ਡਾਕਟਰ ਨੇ ਹੌਸਲਾ ਨੂੰ ਦਿੱਤਾ ਬਹੁਤ ਜ਼ਿਆਦਾ।
ਜੀ ਜੀ ਜੀ।
ਆਂਦੇ ਇਹਦਾ ਇਲਾਜ ਹੈਗਾ ਵਾ, ਸਭ ਕੁਛ ਹੈਗਾ ਵਾ।
ਜੀ।
ਅਤੇ ਇਹਨਾਂ ਮੁੜ ਕੇ ਸਾਨੂੰ ਦੋ ਤਿੰਨ ਟੈਸਟ ਲਿਖ ਕੇ ਦੇ ਦਿੱਤੇ, ਉਹ ਅਸੀਂ ਕਰਾਏ।
ਜੀ ਜੀ।
ਉਹਨਾਂ ਦੀ ਰਿਪੋਰਟ ਇਹੋ ਹੀ ਆਈ, ਮਤਲਬ ਕੈਂਸਰ ਹੀ ਆਇਆ ਸੀ। ਫਿਰ ਉਹਨੇ ਦਿਨਾਂ ਨੂੰ ਸਾਡੀ ਰਿਪੋਰਟ ਜਿਹੜੀ ਦਿੱਲੀਓਂ ਉਹ ਵੀ ਆ ਗਈ, ਉਹ 'ਤੇ ਕਲੀਅਰ ਹੋ ਗਿਆ ਵੀ ਇੱਥੇ ਫੂਡ ਪੈਪ 'ਚ ਇੰਨੇ ਥਾਂ 'ਚ ਹੈਗੀ ਹੈ ਕੈਂਸਰ।
ਜੀ। ਜੀ ਜੀ ਜੀ। ਜੀ।
ਉਹ ਤੋਂ ਬਾਅਦ ਫਿਰ ਡਾਕਟਰ ਸਾਹਿਬ ਨਾਲ ਸਲਾਹ ਕੀਤੀ, ਡਾਕਟਰ ਸਾਹਿਬ ਨੇ ਫਿਰ ਇੱਥੇ ਸਾਨੂੰ ਹਸਪਤਾਲ 'ਚ ਫਿਰ ਸਾਡੀ ਉਹ ਕੀਮੋ ਕੀਤੀਆਂ, ਮਤਲਬ ਇੱਕੀ ਦਿਨ ਉਹ ਕਰਾ ਕਰਾ ਕੇ ਅਤੇ ਮੁੜ ਕੇ ਉਹਦੇ ਨਾਲ ਮੈਨੂੰ ਉੱਦਾਂ ਫਰਕ ਪੈ ਗਿਆ ਸੀ।
ਜੀ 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 ਜੀ। ਜੀ ਜੀ ਜੀ।
ਮੈਂ ਖਾਣਾ ਖਾਣ ਡਿਆ ਪਿਆ ਸੀ, ਰੋਟੀ ਰਾਟੀ ਸਭ ਕੁਛ ਮੈਨੂੰ ਨਾਰਮਲ ਜਿੱਦਾਂ ਹੁੰਦਾ ਬੰਦਾ, ਪਰ ਜਿਹੜਾ ਨੁਕਸ ਸੀ ਉਹ ਵਿੱਚ ਹੀ ਰਿਹਾ ਸੀ ਨਾ।
ਜੀ ਜੀ ਜੀ। ਬਿਲਕੁਲ।
ਫਿਰ ਉਹਨਾਂ ਡਾਕਟਰ ਸਾਹਿਬ ਨੇ ਕਿਹਾ ਵੀ ਇਹਦਾ ਜਿਹੜੀ ਪੈਪ ਆ ਨਾ ਜਿੰਨੀ ਖਰਾਬ ਆ ਤੁਹਾਡੀ, ਇਹ ਵਿੱਚੋਂ ਕੱਢਣੀ ਪੈਣੀ ਆ।
ਜੀ। ਜੀ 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 ਬਿਲਕੁਲ।
ਫਿਰ ਇਹ ਸਲਾਹ ਲਈ ਡਾਕਟਰ ਸਾਹਿਬ ਨਾਲ ਅਸੀਂ, ਚਲੋ ਕਿੰਨੇ ਚਿਰ ਬਾਅਦ ਕੱਢੋਗੇ, ਮਤਲਬ ਜਿੱਦਾਂ ਕੀਮੋ ਹੋ ਗਈਆਂ ਸਾਡੀਆਂ।
ਜੀ। ਜੀ।
ਕਮਜ਼ੋਰੀ ਤਾਂ ਉਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਆ ਗਈ ਸੀ।
ਜੀ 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 ਕੀਮੋ ਦੇ ਨਾਲ।
ਤੇ ਪਰ ਹਾਂਜੀ, ਤੇ ਉਹ ਮਤਲਬ ਇੱਥੋਂ ਤੱਕ ਆ ਗਈ, ਮੇਰੇ ਕੋਲ ਤੁਰਿਆ ਵੀ ਨਹੀਂ ਜਾਂਦਾ।
ਓਕੇ।
ਫਿਰ ਡਾਕਟਰ ਸਾਹਿਬ ਨੇ ਕਿਹਾ ਵੀ ਡੇਢ ਕੁ ਮਹੀਨਾ ਇਹਦੇ ਬਾਅਦ ਅਸੀਂ ਰੈਸਟ ਤੁਹਾਨੂੰ ਦੇਣੀ ਆ, ਪਰ ਸਰੀਰ ਥੋੜ੍ਹੀ ਤੰਦਰੁਸਤੀ ਆ ਜੇ।
ਜੀ।
ਫਿਰ ਡੇਢ ਕੁ ਮਹੀਨੇ ਬਾਅਦ ਇਹਨਾਂ ਸਾਡੇ ਫਿਰ ਟੈਸਟ ਕਰਾਏ, ਜਿੱਥੇ ਜਿੱਥੇ ਵੀ ਆਏ, ਜੋ ਜੋ ਵੀ ਇਹਨਾਂ ਕਰਾਉਣੇ ਸਾਰੇ ਅਸੀਂ ਇਹਨਾਂ ਦੇ ਕਹਿਣ 'ਤੇ ਜੋ ਵੀ ਇਹਨਾਂ ਫਿਰ ਕਿਹਾ ਉਸ ਹਿਸਾਬ ਨਾਲ ਚੱਲਦੇ ਰਹੇ।
ਜੀ ਜੀ ਜੀ।
ਫਿਰ ਸਾਰੇ ਟੈਸਟ ਕਰਾਏ ਅਤੇ ਫਿਰ ਉਹ ਤੋਂ ਬਾਅਦ ਫਿਰ ਮੇਰਾ ਆਪਰੇਟ ਕੀਤਾ ਇਹਨਾਂ ਸੱਤ ਸੱਤ ਅੱਠ ਨੂੰ ਕੀਤਾ ਇਹ, ਹਾਂ, ਸੱਤ ਅੱਠ ਨੂੰ ਫਿਰ ਇਹਨਾਂ ਮੇਰਾ ਆਪਰੇਟ ਕੀਤਾ ਇੱਥੇ।
ਜੀ ਜੀ ਜੀ। ਜੀ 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 ਅਗਸਤ 'ਚ ਕੀਤਾ ਆਪਰੇਟ, ਇੱਕ ਮਹੀਨਾ ਹੋ ਗਿਆ ਤੇ ਹੁਣ ਤੁਸੀਂ, ਹਾਂਜੀ, ਹੁਣ ਕਿੱਦਾਂ ਦਾ ਫੀਲ ਕਰਦੇ ਹੋ, ਕਿੱਦਾਂ ਮਹਿਸੂਸ ਕਰਦੇ ਹੋ, ਆਪਰੇਟ ਤੋਂ ਬਾਅਦ ਕੀ ਫੀਲ ਹੁੰਦਾ?
ਆਹ ਮਹੀਨਾ ਡੇਢ ਮਹੀਨਾ ਹੋ ਗਿਆ। ਆਪਰੇਟ ਤੋਂ ਬਾਅਦ ਕਮਜ਼ੋਰੀ ਤੇ ਚਲੋ ਆਉਣੀ ਆਉਣੀ, ਆਪਰੇਟ ਦੇ ਵਿੱਚ ਆਉਂਦੀ ਆ।
ਜੀ ਜੀ ਜੀ।
ਤੇ ਹੁਣ ਮੈਂ ਬਿਲਕੁਲ ਵੈਸੇ ਠੀਕ ਆ, ਖਾਣਾ ਵੀ ਖਾ ਲੈਂਦਾ, ਸਭ ਕੁਝ ਠੀਕ ਆ, ਹੁਣ ਮੈਨੂੰ ਬਿਲਕੁਲ ਐਂ ਤੰਦਰੁਸਤ ਆ ਮੈਂ।
ਜੀ ਜੀ ਬਿਲਕੁਲ। ਸੋ ਜਿਹੜੇ ਲੋਕੀ ਡਰਦੇ ਹੈ, ਜਿਹੜੇ ਲੋਕੀ ਅੱਗੇ ਨਹੀਂ ਨਿਕਲ ਕੇ ਆਉਂਦੇ, ਸੋਚਦੇ ਕਿ ਚਲੋ ਠੀਕ ਹੈ, ਹੁਣ ਇਹ ਬਿਮਾਰੀ ਹੋ ਗਈ, ਇਸ ਦਾ ਕੋਈ ਇਲਾਜ ਨਹੀਂ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੋ ਕਹਿਣਾ ਚਾਹੁੰਦੇ ਆ ਵੀ ਇਹ ਤੋਂ ਡਰਨਾ ਨਹੀਂ ਚਾਹੀਦਾ, ਦਿਲ ਨਹੀਂ ਛੱਡਣਾ ਚਾਹੀਦਾ, ਬਹੁਤ ਇਲਾਜ ਇਹਦਾ ਹੈਗਾ ਵਾ।
ਜੀ। ਇਲਾਜ ਹੈਗਾ ਵੈ। ਜੀ
ਜੇ ਤੁਸੀਂ ਛਲਾਵਾਂ 'ਚ ਪੈ ਜਾਂਦੇ ਤਾਂ ਲੋਕ ਤੁਹਾਨੂੰ ਬਹੁਤ ਡਰਾ ਦਿੰਦੇ ਆ ਵੀ ਇਹਦਾ ਇਲਾਜ ਨਹੀਂ।
ਜੀ ਜੀ ਜੀ।
ਹੁਣ ਵੈਸੇ ਇਹਦਾ ਇਲਾਜ ਬਹੁਤ ਜ਼ਿਆਦਾ ਵਾ।
ਲੋਕਾਂ ਨਾਲ ਸਲਾਹ ਕਰਨ ਨਾਲੋਂ ਡਾਕਟਰਾਂ ਨਾਲ ਸਲਾਹ।
ਡਾਕਟਰ ਨਾਲ ਸਲਾਹ ਕਰ ਲਈਏ, ਡਾਕਟਰ ਚੰਗੇ ਡਾਕਟਰ ਨੂੰ ਮਿਲ ਲਈਏ। ਇਹ ਡਾਕਟਰ ਸਾਹਿਬ ਬਹੁਤ ਵਧੀਆ ਵਾ।
ਜੀ।
ਇਹਨਾਂ ਬੜਾ ਹੌਸਲਾ ਦਿੱਤਾ ਮੈਨੂੰ ਵੀ ਇਹ ਬਿਮਾਰੀ ਦਾ ਤੂੰ ਇਹ ਦਿਮਾਗ 'ਚੋਂ ਗੱਲ ਹੀ ਕੱਢ ਦੋ, ਇਹਦਾ ਇਲਾਜ ਹੈਗਾ ਵਾ।
ਜੀ ਜੀ ਬਿਲਕੁਲ ਬਿਲਕੁਲ।
ਇਹਨਾਂ ਇਲਾਜ ਕੀਤਾ, ਮੇਰਾ ਆਪਰੇਟ ਕੀਤਾ, ਹੁਣ ਮੈਂ ਬਿਲਕੁਲ ਠੀਕ ਹਾਂ।
ਜੀ ਬਿਲਕੁਲ ਬਿਲਕੁਲ।
ਅਤੇ
ਸੋ ਕਿੰਨੇ ਟਾਈਮ ਤੁਹਾਡੀ ਦਵਾਈ ਆਫਟਰ ਆਪਰੇਟ, ਕੀ ਕੁਝ ਡਾਕਟਰ ਸਾਹਿਬ ਨੇ ਕਿਹਾ, ਹੈ, ਹਿਦਾਇਤਾਂ ਦਿੱਤੀਆਂ ਨੇ, ਕੋਈ ਦਵਾਈ ਦਿੱਤੀ ਹੈ ਕਿਸੇ ਤਰ੍ਹਾਂ ਨਾਲ?
ਹਾਂ, ਦਵਾਈ ਦਿੱਤੀ ਸੀ ਉਹਨਾਂ, ਥੋੜ੍ਹੀ ਨਾਰਮਲ ਹੀ ਦਵਾਈ ਤੇ ਵੈਸੇ, ਪਰ ਇਹਨਾਂ ਆਹੋ ਲਈ ਆ, ਉਹ ਖਾ ਲਈ ਆ।
ਜੀ, ਉਹ ਰਿਕਵਰੀ ਲਈ ਸੀਗੀ।
ਅਤੇ ਹੁਣ ਡਾਕਟਰ ਸਾਹਿਬ ਨੇ ਇਹੋ ਕਿਹਾ ਵੀ ਨ- ਮਤਲਬ ਖਾਣੇ ਵਾਸਤੇ ਥੋੜ੍ਹਾ ਜਿਹਾ ਇਹਨਾਂ ਜੋ ਵੀ ਦੱਸਿਆ ਇਹਨਾਂ ਦੇ ਤਰੀਕੇ ਨਾਲ ਹੀ।
ਜੀ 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 ਡਾਈਟ ਜਿਹੜੀ ਹੈ ਉਹ ਫੋਲੋ ਕਰਨੀ।
ਡਾ ਡਾਈਟ ਜਿਹੜੀ ਆ ਉਹ ਪਹਿਲਾਂ ਤਾਂ ਨਾਰਮਲ ਹੀ ਸੀ, ਕੋ ਮੂੰਹ ਥਾਣੀ ਕੋ ਪੈਪ ਥਾਣੀ ਦੇਣੀ ਸੀ।
ਜੀ। ਜੀ।
ਹੁਣ ਇਹਨਾਂ ਪੈਪ ਮੇਰੀ ਕੱਢ ਦੇਣੀ ਆ ਅਤੇ ਹੁਣ ਮੂੰਹ ਥਾਣੀ ਸਾਰੀ ਆਮ ਜਿੱਦਾਂ ਆਮ ਰੂਟੀਨ 'ਚ ਖਾਈਦਾ ਇੱਦਾਂ ਖਾਈਦਾ ਹੁਣ।
ਜੀ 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 ਬਿਲਕੁਲ ਬਿਲਕੁਲ ਜੀ।
ਹਾਂ ਹਾਂਜੀ।
ਸੋ ਇਹ ਜਿਹੜਾ ਸਫ਼ਰ ਸੀ ਕਾਫੀ ਮੁਸ਼ਕਿਲ ਸੀਗਾ ਦੀਦਾਰ ਸਿੰਘ ਜੀ ਦਾ।
ਆਹ ਦੋ ਤਿੰਨ ਮਹੀਨੇ ਦਾ ਸਫ਼ਰ ਸੀ।
ਜੀ ਜੀ ਜੀ।
ਹਾਂਜੀ।
ਸੋ ਅ, ਮਗਰ ਹੁਣ ਅੱਜ ਆਪਣੇ ਆਪ ਨੂੰ ਬਿਲਕੁਲ ਸਹੀ, ਬਿਲਕੁਲ ਨਾਰਮਲ ਮਹਿਸੂਸ ਕਰਦੇ ਆ। ਕਿਤੇ ਨਾ ਕਿਤੇ ਜ਼ਰੂਰੀ ਹੈ ਇੱਕ ਇਲਾਜ। ਇਲਾਜ ਸਭ ਤੋਂ ਵੱਡੀ ਕਹਿ ਸਕਦੇ ਹਾਂ ਇੱਕ ਤੋਹਫਾ ਹੈ ਰੱਬ ਦਾ। ਔਰ ਸਾਡੇ ਕੋਲ amritsar 'ਚ ਐਡੇ ਵਧੀਆ ਡਾਕਟਰਸ ਨੇ। ਅ, ਅਗਰ ਗੱਲ ਕਰੀਏ Amandeep Hospital 'ਚ ਹਰ ਤਰ੍ਹਾਂ ਦੇ ਡਾਕਟਰਸ ਮੌਜੂਦ ਨੇ, ਔਰ ਓਨਕੋਲੋਜੀ ਦੀ ਗੱਲ ਕਰੀਏ, ਓਨਕੋਲੋਜੀ ਦੀ, ਤੇ ਉਸ ਵਿੱਚ doctor Shashank is the best. ਜਿੱਦਾਂ ਦੇ ਐਕਸਪੀਰੀਅੰਸ ਸਾਡੇ ਨਾਲ ਲੋਕੀ ਸ਼ੇਅਰ ਕਰ ਰਹੇ, ਬਹੁਤ ਹੀ ਵਧੀਆ ਤਰੀਕੇ ਨਾਲ ਇਲਾਜ ਹੋ ਰਿਹਾ ਵੈ ਤੇ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ। ਜੇ ਇੱਦਾਂ ਦੀ ਕੋਈ ਬਿਮਾਰੀ ਹੋ ਗਈ ਹੈ ਤਾਂ ਉਸ ਨੂੰ ਪਹਿਲਾਂ ਤਾਂ ਐਕਸੈਪਟ ਕਰੋ ਔਰ ਇਹ ਕਹੋ ਕਿ ਮੈਂ ਇਸ ਤੋਂ ਰਿਕਵਰ ਕਰਨਾ ਹੈ। ਆਪਣੇ ਆਪ ਨੂੰ ਰਿਕਵਰੀ ਮੋਡ ਤੇ ਲਿਆਉਣ ਦੇ ਲਈ ਤੁਹਾਨੂੰ ਡਾਕਟਰ ਨੂੰ ਮਿਲਣਾ ਹੈ ਔਰ ਉਸ ਤੋਂ ਬਾਅਦ ਜਿੱਦਾਂ ਤੁਹਾਨੂੰ ਜੋ ਹਿਦਾਇਤਾਂ ਦਿੱਤੀਆਂ ਜਾਣ ਉਹਨਾਂ ਨੂੰ ਫੋਲੋ ਕਰਨਾ ਹੈ ਤੇ ਬਿਲਕੁਲ ਸਿਹਤਮੰਦ ਹੋਣ ਲਈ ਪੂਰੀ ਤਰ੍ਹਾਂ ਨਾਲ ਫੋਲੋ ਕਰਦੇ ਕਰਦੇ ਬਿਲਕੁਲ ਠੀਕ ਠਾਕ ਹੋ ਕੇ ਆਪਣੀ ਨਾਰਮਲ ਲਾਈਫ ਜੀਣੀ ਹੈ। ਤੇ ਤੁਸੀਂ ਦੇਖਦੇ ਰਹੋ ਪੰਜਾਬ ਕੇਸਰੀ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਵਾਇਰਲ ਕਰਨਾ ਹੈ ਜੀ ਤੇ ਬਣੇ ਰਹੋ ਪੰਜਾਬ ਕੇਸਰੀ ਤੇ, ਕਿਉਂਕਿ ਪੰਜਾਬ ਕੇਸਰੀ ਹੈ ਤੁਹਾਡੇ ਦਿਲ ਦੀ ਧੜਕਣ।